ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਗੱਬਣ ਵਹਿੜ, ਤਿੰਨ ਹੀਪਰ ਵੱਛੀਆਂ ਨੇ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਟੋਟਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਬਾਈ ਚੜ੍ਹਦੀ ਕਲਾ ਜੀ। ਬਾਈ ਵਧੀਆ ਚੱਲੀ ਜਾਂਦਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਬਾਈ ਆਪਣੇ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਚਾਰ ਨਗ ਅੱਜ?
ਚਾਰ ਨਗ ਆ ਬਾਈ, ਤਿੰਨ ਵੱਛੀਆਂ ਆਪਣੇ ਕੋਲੇ, ਤਿੰਨੇ ਖੀਰੀਆਂ, ਇੱਕ ਗੱਬਣ ਵਹਿੜ ਹੈਗੀ।
ਹੂੰ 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 ਹੂੰ
ਗੱਬਣ ਵਹਿੜ ਵੀ ਜਿਵੇਂ ਕਹਿੰਦੇ ਟੌਪ ਬਰੀਡ ਦੀ ਹੈਗੀ, ਐਰ ਸ਼ਹਿਰ ਬਰੀਡ ਦੀ ਆ, ਬਹੁਤ ਘੱਟ ਮਿਲਦੀ ਹੈਗੀ। ਸਮੀ ਪਲੀ ਤੇ ਜਾਣ ਜਾਂਦਾ ਲਈ ਇੰਨੀ ਕਾ ਵੀ ਪਹਿਲਣ ਵੱਛੀ ਅਠਾਈ ਅਠਾਈ ਤੋਂ ਤੀਹ, ਅਠਾਈ ਤੋਂ ਤੀਹ ਕਿਲੋ ਦੁੱਧ ਦੇ ਦੂਗੀ, ਬਹੁਤ ਜ਼ਿਆਦਾ ਜਾਣ ਜਾਂਦਾ ਹੈਗੀ।
ਸਹੀ ਗੱਲ ਆ ਬਾਈ। ਹੂੰ ਹੂੰ ਰਾਜੀ ਰੋਜੀ ਫੁੱਲ ਆ।
ਹਜੇ ਚਾਰ ਦੰਦ ਵਹਿੜ ਹੈਗੀ ਮੂੰਹੋਂ।
ਠੀਕ ਆ, ਠੀਕ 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 ਠੀਕ।
ਹਾਂਜੀ, ਤੇ ਸਾਢੇ ਸੱਤ ਮਹੀਨਿਆਂ ਤੋਂ ਗੱਭਣ ਉੱਤੇ ਹੋ ਚੱਲੀ ਜੀ, ਲਾਹੇ ਪਈ ਵੀ ਹੈਗੀ ਵਹਿੜ।
ਹੂੰ ਠੀਕ ਆ।
ਹਾਂਜੀ, ਇਹ ਬਾਈ ਬਾੜ ਬਾੜ ਦੇ ਜੰਗਲ ਬੁੱਲ ਦੀ ਆਪ ਆ ਗਈ ਖੁਦ, ਤੇ ਅੱਗੇ ਦੇ ਐਰ ਸ਼ਹਿਰ ਦੇ ਬੁੱਲ ਲੱਗਾ, ਸੀਮਾ ਲੱਗਿਆ ਵਾਗਾ ਜੀ।
ਅ, ਸੀਮਨ ਚੰਗਾ। ਹੂੰ ਓਕੇ, ਖੋਲ ਦੋ ਮੜੀ, ਤੋਰ ਕੇ ਦਿਖਾ ਦੋ।
ਹਾਂਜੀ,
ਰਾਜੀ ਫੁੱਲ ਆ, ਵੱਡਾ ਕੱਦ ਆ, ਥਣ ਬੜਾ ਚੰਗਾ ਕੱਢਦੀ ਹੁੰਦੀ ਆ, ਮੁੱਠੀ ਵਾਲਾ ਥਣ ਬਣਾਉਂਦੀ ਤੁਰੀ ਆਉਂਦੀ ਆ।
ਤੇ ਸਟਾਰਟਿੰਗ ਹੋ ਗਈ ਬਾਈ ਇਹਦੀ ਤਿਆਰੀ ਦੀ, ਸਾਢੇ ਸੱਤ ਮਹੀਨੇ ਦੀ ਗੱਭਣ ਹੈਗੀ।
ਹੂੰ ਤੇ ਤੋਰਾ ਤਾਰਾ ਚੈੱਕ ਕਰੋ ਬੈੜ ਦਾ ਬਈ।
ਮੈਂ ਕਿਹਾ ਪਿੱਠ ਪੂੜੇ ਦੀ ਚੜਾਈ
ਮੈਂ ਕਹਿੰਦਾ ਬਈ ਰਾਜੀ ਰੂਜੀ ਫੁੱਲ ਆ ਗਈ, ਜਿੰਨੀ ਕਹਿ ਦੋ ਉਨੀ ਰਾਜੀ ਹੈਗੀ, ਵੱਡਾ ਕੱਦ ਆ।
ਤੇ ਬਾਕੀ ਬੈਕ ਸਾਈਡ ਤੋਂ ਡਾਕਟਰ ਦੀ ਜਿਹੜੀ ਲੇਵੇ ਦੀ ਚੜਾਈ ਆ ਉਹ ਦੇਖੋ ਤੁਸੀਂ ਵਹਿੜ ਦੀ,
ਠੀਕ ਆ, ਉਹ ਦਿਖਾਉਂਦੇ ਆ ਬਈ। ਮੈਂ ਕਹਿੰਦਾ ਕਿਆ ਵਾ।
ਖੁੱਲੀ ਆਈ ਵੀ ਹੈਗੀ, ਇੱਕੇ ਫਾਰਮ ਚੋਂ ਚਾਰੇ ਨਗ ਲਏ ਹੈਗੇ ਆਪਾਂ। ਇਹ
ਠੀਕ ਆ, ਲੈ ਪਿੱਠ ਪੁੜਾ ਬਈ ਵਾਕਈ ਸਹੀ ਗੱਲ ਆ, ਚੜਾਈ ਚੜੂਈ ਪਿੱਠ ਪੁੜੇ ਦੀ ਬਹੁਤ ਆ ਬਈ, ਰਾਜੀ ਰੂਜੀ ਫੁੱਲ ਆ, ਚੰਗੀ ਆ ਬੱਚੀ।
ਬਹੁਤ ਜ਼ਿਆਦਾ ਚਮਕ ਦਮਕ ਆ ਗਈ ਡਾਕਟਰ, ਜਾਣ ਜਾਂਦਾ ਤੀਹ ਕਿਲੋ ਦੁੱਧ ਪਹਿਲਾਂ ਨੇ ਖੁੱਲਾ ਡੁੱਲਾ ਦੇ ਦੇਣਾ ਨੇ,
ਹੂੰ ਠੀਕ ਆ ਬਾਈ, ਤੀਹ ਕੁ ਲੀਟਰ ਦੁੱਧ ਦੀ ਬਾਈ ਕਹਿੰਦਾ ਆਪਾਂ ਤੋਂ ਉਮੀਦ ਕਰਾਂਗੇ, ਖੁੱਲਾ ਡੁੱਲਾ ਦੇ ਦੂਗੀ, ਜਿਸ ਹਿਸਾਬ ਨਾਲ ਇਹਦਾ ਬਾਡੀ ਬਣਤਰ ਆ।
ਜਮਾ ਖੁੱਲਾ ਡੁੱਲਾ ਦੇ ਦੂ ਤੀਹ ਕਿਲੋ, ਕਿਉਂਕਿ ਜਾਣ ਜਾਂਦਾ ਬਹੁਤ ਹੈਗੀ ਵਹਿੜ ਚ।
ਹੂੰ ਜਾਨ ਪੂਰੀ ਆ, ਸਮੀ ਪਲੀ ਆ, ਰਾਜੀ ਆ, ਪਿੱਠ ਪੁੜਾ ਬਹੁਤ ਚੰਗਾ, ਥਣ ਝੋਲੀ ਚੰਗੀ ਆ।
ਤੇ ਬਾਕੀ ਇਹ ਵੀ ਡਾਕਟਰ ਉੱਥੇ ਖੁੱਲੀਆਂ ਸੀਗੀਆਂ, ਇਹ ਆਪਾਂ ਬੰਨੀਆਂ ਨੇਗੀਆਂ ਹਨਾ, ਉਹਦਾ ਕਰਕੇ ਜ਼ਰੂਰ ਅਲਕਤ ਮੰਨਦੀ ਹੈਗੀ ਥੋੜੀ, ਹਿੱਸੇ ਦੀ ਭੱਜ ਨੱਠ ਕਰਦੀ ਆ।
ਹੂੰ ਠੀਕ ਆ। ਹੂੰ ਹੂੰ ਝੋਲੀ ਬੜੀ ਚੰਗੀ ਆ ਹਨਾ ਬਾਈ।
ਬਾਕੀ ਬੈਕ ਸਾਈਡ ਤੋਂ ਜਿਹੜੀ ਝੋਲੀ ਦੀ ਚੜਾਈ ਹੈਗੀ ਉਹ ਦਿਖਾ ਦਿਓ ਤੁਸੀਂ, ਡਰਦੀ ਹੈਗੀ ਜ਼ਰੂਰ ਥੋੜਾ ਜਿਹਾ ਕੈਮਰੇ ਤੋਂ।
ਹੂੰ ਲੈ ਪਿੱਠ ਪੁੜਾ ਬਹੁਤ ਚੰਗਾ, ਥੋੜੀ ਜੱਗਦੀ ਜ਼ਰੂਰ ਆ।
ਤੇ ਬਾਕੀ ਸੀਲ ਠੰਡੀ ਬਹੁਤ ਹੈਗੀ ਵਹਿੜ,
ਹੂੰ ਸਹੀ ਗੱਲ ਆ ਬਾਈ।
ਪਿੱਠ ਪੁੜੇ ਦੀ ਚੜਾਈ ਪੂਰੀ ਫੁੱਲ ਆ, ਤੇ ਥੱਲੇ ਝੋਲੀ ਦੀ ਸਟਾਰਟਿੰਗ ਬਹੁਤ ਚੰਗੀ ਹੈਗੀ।
ਹੂੰ ਸਹੀ ਗੱਲ ਆ। ਕੀ ਮੁੱਲ ਆ ਇਹਦਾ ਫਿਰ?
ਮੁੱਲ ਡਾਕਟਰ ਜੀ ਉਹ ਜਿਹੇ ਹਿਸਾਬ ਨਾਲ ਰੱਖਣਾ ਹੋਵੇ, ਤਿਆਰ ਹੋਈ ਤਾਂ ਵਹਿੜ ਲੱਖ ਦੀ ਆ, ਪਰ ਅੱਜ ਇਹਦਾ ਮੁੱਲ ਬਾਹਠ ਹਜ਼ਾਰ ਰੁਪਈਆ ਹੈਗਾ ਜਿਹੜਾ ਲੈਣ ਦੇਣ ਦੇ ਵਾਲਾ, ਮਾਨਤਾਨ ਵਿੱਚੋਂ ਕਰਾਂਗੇ।
ਹੂੰ ਠੀਕ ਆ, ਮਾਂ ਜਮਾ ਜਾਇਜ਼ ਮੁੱਲ ਆ, ਬਾਹਠ ਹਜ਼ਾਰ ਰੁਪਈਆ। ਮਿਲਦੀ ਬਰੀਡ ਬਹੁਤ ਘੱਟ ਆ ਬਈ, ਇਹ ਟਾਮੀ ਟੱਲੀ ਨਿਕਲਦੀ ਆ।
ਸਟਾਰਟਿੰਗ ਹੋ ਗਈ ਪਿੱਛੋਂ ਲੇਵੇ ਦੀ, ਸਾਈਡ ਤੋਂ ਵੀ ਦੇਖ ਲਓ, ਬੈਕ ਸਾਈਡ ਤੋਂ ਵੀ ਦੇਖ ਲਓ।
ਹੂੰ ਸਹੀ ਗੱਲ ਆ ਬਈ, ਲੇਵਾ ਲੂਵਾ ਲੈ ਕਮਾਲ ਆ ਬਾਲਟਨ।
ਮੁੱਠੀ ਵਾਲਾ ਥਣ ਕੱਢਣਾ ਡਾਕਟਰ, ਐ ਨਹੀਂ ਹੈਗਾ ਵੀ ਬਰੀਕ ਬਰੀਕ ਜਾਂ ਨਿੱਕੇ ਨਿੱਕੇ ਥਣ ਹੋਣਗੇ।
ਹੂੰ ਸਹੀ ਗੱਲ ਆ ਬਈ, ਸਹੀ ਗੱਲ।
ਕੈਮਰੇ ਤੋਂ ਜ਼ਰੂਰ ਡਰਦੀ ਹੈਗੀ ਥੋੜਾ ਜਿਹਾ।
ਹਾਂ ਕੋਈ ਚੱਕਰ ਨਹੀਂ। ਅੱਗੇ ਵੀਰੇ ਦੋ ਨੰਬਰ ਵੱਛੀ, ਕਿੰਨੀ ਉਮਰ ਹੈ ਦੀ?
ਇਹ ਡਾਕਟਰ ਤੇਰਾਂ ਕੁ ਮੰਥ ਏਜ ਆ ਬੱਚੀ ਦੀ।
ਠੀਕ ਆ।
ਹਾਂਜੀ, ਤੇ ਦੰਦੋਂ ਖੀਰੀ ਹੈਗੀ ਤੇ ਫਰੀਡਮ ਬੋਲ ਦੀ ਖੁਦ ਹੈਗੀ, ਪ੍ਰੋਪਰ ਬਾਇਓਡਾਟਾ ਦਾ ਟਵਾਸਕੋ ਦੀ ਇਹਦੀ ਮਦਰ ਸੀਗੀ ਤੇ ਸੈਂਤੀ ਕਿਲੋ ਦਾ ਮਦਰ ਰਿਕਾਰਡ ਸੀਗਾ ਜੀ।
ਕਿਹੜੇ ਸੀਮਨ ਦੀ ਆ? ਹੂੰ ਠੀਕ ਆ। ਹੂੰ ਠੀਕ ਠੀਕ ਠੀਕ।
ਬੱਚੀ ਦੀ ਫੇਸ ਦੀ ਬਿਊਟੀ ਤੇ ਕੁਆਲਿਟੀ ਚੈੱਕ ਕਰਿਓ ਤੁਸੀਂ, ਤੇ ਥੱਲੇ ਥਣ ਵੀ ਸਾਫ ਸੁਥਰੇ ਹੈਗੇ ਮੋਟੇ ਮੋਟੇ।
ਫੇਸ ਬਿਊਟੀ ਕਮਾਲ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਕੁਆਲਿਟੀ ਨੰਬਰ ਵਨ। ਹਾਂ, ਟੀਕੇ ਦੇ ਤਕਰੀਬਨ ਕਾਬਲ ਆ।
ਹਾਈਟ ਲੈਂਥ ਬਹੁਤ ਆ ਡਾਕਟਰ ਦੀ, ਟੀਕੇ ਤੇ ਤਿਆਰ ਹੈਗੀ ਬੱਚੀ ਜਮਾ।
ਹੂੰ ਟੀਕੇ ਦੇ ਬਿਲਕੁਲ ਰੈਡੀ ਆ ਬਾਈ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਥਣ ਝੋਲੀ ਬੜੀ ਕਮਾਲ ਆ ਬਈ, ਕੱਲਾ ਕੱਲਾ ਥਣ ਦੇਖ ਸਕਦੇ ਹੋ, ਝੋਲੀ ਝਾਲੀ ਬਲ ਬੁਲ ਬਹੁਤ ਚੰਗੇ ਨੇ ਬਈ।
ਪਿੱਠ ਪੁੜੇ ਦੀ ਡਾਕਟਰ ਚੜਾਈ ਪੂਰੀ ਫੁੱਲ ਆ ਬੱਚੀ ਦੇ।
ਹੂੰ ਸਹੀ ਗੱਲ ਆ ਬਈ।
ਬਾਕੀ ਥਣ ਜੀ ਆਪਾਂ ਦਿਖਾ ਦਿੰਦੇ ਹੈਗੇ,
ਹਾਂ, ਥਣ ਝੋਲੀ ਕੋਈ ਚੱਕਰ ਨਹੀਂ, ਦਿਖਾ ਦੋ ਬਈ।
ਆਹ ਦੇਖ ਲਓ, ਮੋਟੇ ਮੋਟੇ ਥਣ ਫਲੀਆਂ ਵਰਗੇ ਬਿਖਰੇ ਬਿਖਰੇ।
ਹੂੰ ਓਕੇ। ਹੂੰ
ਬਾਕੀ ਕੱਦ ਕਾਠ ਫੁੱਲ ਆ ਬੱਚੀ ਦਾ, ਪਿੱਠ ਪੁੜੇ ਦੀ ਚੜਾਈ ਬਹੁਤ ਹੈਗੀ।
ਸਹੀ ਗੱਲ ਆ। ਹੂੰ ਹੂੰ ਹੂੰ
ਤੇ ਇਹਨਾਂ ਦਾ ਜਿਹੜਾ ਮੁੱਲ ਆ ਡਾਕਟਰ, ਮੁੱਲ ਕਰਾਉਣ ਵਾਲਾ ਚਾਹੇ ਪੈਂਤੀ ਕਰਾ ਲੇ, ਚਾਲੀ ਕਰਾ ਲੇ, ਇਹ ਆਪਾਂ ਪੁੱਠੇ ਦੇ ਤਿੰਨਾਂ ਬੱਚੀਆਂ ਦਾ ਬੱਤੀ ਹਜ਼ਾਰ ਰੁਪਏ ਦੇ ਹਿਸਾਬ ਨਾਲ ਦੇ ਦਾਂਗੇ ਲੋਟ ਜੀ।
ਠੀਕ ਆ। ਹੂੰ ਬੱਤੀ ਹਜ਼ਾਰ ਦੇ ਫ੍ਰੀ ਹੋ ਜੂ, ਕਿਰਾਇਆ ਫ੍ਰੀ ਹੋ ਜਾਊਗਾ।
ਵਿੱਚੋਂ ਡਿਲੀਵਰੀ ਆ ਜਿਹੜੀ ਆਪਣੀ ਫ੍ਰੀ ਹੋਊ ਇਹਨਾਂ ਦੀ, ਗਾਂ ਉਹਨੂੰ ਵੈੜ ਨੂੰ ਛੱਡ ਕੇ ਪਹਿਲੇ ਨੰਬਰ ਵਾਲੀ ਨੂੰ ਜੀ।
ਬੱਤੀ ਹਜ਼ਾਰ ਰੁਪਿਆ ਪਰ ਪੀਸ ਆ ਤਿੰਨ।
ਜੇ ਕੋਈ ਇਕੱਠੀਆਂ ਲਊਗਾ ਚਾਰੇ ਤਾਂ ਆਪਣੀ ਡਿਲੀਵਰੀ ਫ੍ਰੀ ਹੈਗੀ ਹੈ ਜੀ ਫਿਰ ਤਾਂ।
ਹੂੰ ਤਿੰਨਾਂ ਦਾ ਰੇਟ ਆ ਬਾਈ ਬੱਤੀ ਬੱਤੀ, ਉਹ ਗੱਭਣ ਨੂੰ ਛੱਡ ਕੇ, ਠੀਕ ਹੈ ਕਿ ਨਹੀਂ?
ਹਾਂਜੀ,
ਅੱਗੇ ਭਰਾ ਤਿੰਨ ਨੰਬਰ, ਕਿੰਨੀ ਉਮਰ ਹੈ ਜੀ?
ਇਹ ਡਾਕਟਰ ਬਾਰਾਂ ਕੁ ਮੰਥ ਦੀ ਹੈਗੀ, ਪੂਰੇ ਸਾਲ ਦੀ, ਮਿਲਕ ਟੀਥ ਬੱਚੀ, ਦੰਦੋਂ ਖੀਰੀ ਹੈ ਇਹ ਵੀ।
ਹੂੰ ਫੇਸ ਬੜਾ ਪਿਆਰਾ ਹਨਾ।
ਰੰਗ ਰੂਪ, ਪਿੱਠ ਪੁੜੇ ਦੀ ਚੜਾਈ, ਚਾਲੀ ਇੱਕ ਸੋਲਾਂ ਸੜਸਠ ਦੀ ਬੱਚੀ ਹੈਗੀ ਇਹ।
ਹੂੰ ਹੂੰ ਠੀਕ ਆ।
ਤੇ ਜਿਹੜਾ ਸਟਰਕਚਰ ਆ ਬੱਚੀ ਦਾ, ਪਿੱਠ ਪੁੜੇ ਦੀ ਚੜਾਈ ਆ, ਉਹ ਦੇਖੋ ਤੁਸੀਂ।
ਤੋਰਾ ਤਾਰਾ ਕਰਮ, ਪਿੱਠ ਪੁੜਾ ਕਮਾਲ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਝੋਲੀ ਦਿਖਾਵਾਂਗੇ ਜ਼ਰੂਰ।
ਤੇ ਬੱਚੀ ਦਾ ਜਿਹੜਾ ਖੜਨ ਦਾ ਸਟਰਕਚਰ ਆ ਉਹ ਬਹੁਤ ਜ਼ਿਆਦਾ ਸੋਹਣਾ ਹੈਗਾ। ਖੁੱਲੀਆਂ ਆਈਆਂ ਕਰਕੇ ਜ਼ਰੂਰ ਥੋੜੀ ਜਿਹੀ ਟੱਚ ਵੀ ਕਰਦੀਆਂ ਨੇਗੀਆਂ।
ਸਹੀ ਗੱਲ ਆ ਬਾਈ। ਹੂੰ ਹੂੰ ਫੇਸ ਬਿਊਟੀ ਬਈ ਬੜੀ ਕਮਾਲ ਆ, ਬੋਦੀ ਬਾਦੀ ਬਹੁਤ ਚੰਗੀ ਆ ਹਨਾ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਆ, ਟੀਕੇ ਦੇ ਬਿਲਕੁਲ ਕਾਬਲ ਆ ਬਈ, ਸਹੀ ਗੱਲ ਆ।
ਬੱਚੀ ਦੀ ਜਿਹੜੀ ਫੇਸ ਦੀ ਬਿਊਟੀ ਉਹ ਦੇਖਿਓ ਤੁਸੀਂ। ਹਾਂ, ਕੱਦ ਕਾਠ ਬਹੁਤ ਆ, ਟੀਕੇ ਤੇ ਜਮਾ ਕਾਬਲ ਆ। ਤੇ ਪਿੱਛੇ ਝੋਲੀ ਦੇਖਿਓ ਤੁਸੀਂ, ਝੋਲੀ ਪੂਰੀ ਚੰਗੀ ਹੈਗੀ।
ਤੋਰਾ ਤਾਂ ਚਮਕ ਚਮਕ। ਹੂੰ ਝੋਲੀ ਦਿਖਾ ਨੇ ਬਈ।
ਤੇ ਥਣ ਵੀ ਚਾਰ ਹੀ ਹੈਗੇ।
ਹੂੰ ਕੱਲਾ ਕੱਲਾ ਥਣ।
ਤੇ ਪੈਂਤੀ ਛੱਤੀ ਕਿਲੋ ਦੀ ਮਦਰ ਥੱਲੇ ਦੁੱਧ ਸੀਗਾ।
ਠੀਕ ਆ ਬਈ, ਮੁੱਲ ਇਹਦਾ ਬੱਤੀ ਹਜ਼ਾਰ ਰੁਪਿਆ ਪਰ ਪੀਸ ਰਹਿਣਾ ਹਨਾ।
ਮੁੱਲ ਇਹਦਾ ਹੀ ਬੱਤੀ ਹਜ਼ਾਰ। ਪਿੱਛੋਂ ਪਿੱਠ ਥੱਲੇ ਝੋਲੀ ਝੋਲੀ ਦੇਖ ਡਾਕਟਰ, ਬਹੁਤ ਜ਼ਿਆਦਾ ਚੰਗੀ ਹੈ ਝੋਲੀ ਬੱਚੀ ਥੱਲੇ।
ਹੂੰ ਹੂੰ ਝੋਲੀ ਬਹੁਤ ਜੀ, ਸਹੀ ਗੱਲ ਆ ਬਈ, ਸਹੀ। ਫੇਸ ਬੜਾ ਪਿਆਰਾ ਬਈ, ਝਾਕਣੀ ਝੁਕਣੀ ਬੱਚੀ ਦੀ ਪੂਰੀ ਕਾਇਮ ਆ। ਅੱਗੇ ਬਈ ਚਾਰ ਨੰਬਰ, ਕਿੰਨੀ ਉਮਰ?
ਇਹ ਡਾਕਟਰ ਗਿਆਰਾਂ ਕੁ ਮੰਥ ਦੀ ਏਜ ਆ ਬੱਚੀ ਦੀ, ਸਨੋਮੈਨ ਬੁੱਲ ਦੀ ਖੁਦ ਹੈਗੀ।
ਠੀਕ ਹੈ ਠੀਕ ਹੈ।
ਬੱਚੀ ਦੀ ਜਿਹੜੀ ਫੇਸ ਬਿਊਟੀ ਉਹ ਚੈੱਕ ਕਰਿਓ ਤੁਸੀਂ।
ਕਮਾਲ ਆ ਬਾਈ, ਫੇਸ ਬੜਾ ਚੰਗਾ।
ਤੇ ਪਿੱਠ ਪੁੜੇ ਦੀ ਚੜਾਈ ਤੇ ਉੱਪਰ ਦਾ ਢਾਂਚਾ, ਸਮਗਾ ਪਲੀਆਂ ਕਰਕੇ ਥੋੜ੍ਹੀਆਂ ਮਸਤੀ ਜ਼ਰੂਰ ਕਰਦੀਆਂ, ਕਾਗੀਆਂ ਖੁੱਲੀਆਂ ਇਹ।
ਹੂੰ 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 ਤੋਰਾ ਤਾਰਾ ਬੱਚੀ ਦਾ ਚੈੱਕ ਕਰੋ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਵੱਡਾ ਕੱਦ ਕਾਠ, ਝੋਲੀ ਝਾਲੀ ਬਹੁਤ ਚੰਗੀ ਆ। ਲੈ ਰਾਜੀ ਫੁੱਲ ਅੰਦਰੋਂ ਤੰਦਰੁਸਤ ਆ, ਮਾਰਦੀ ਆ ਸਾਲਾਂ ਬਾਈ, ਵੜਕਾਂ ਮਾਰਦੀ ਆ ਪੂਰੀਆਂ। ਫੇਸ ਦੇਖੋ।
ਪਿੱਠ ਪੁੜੇ ਦੀ ਡਾਕਟਰ ਜਿਹੜੀ ਚੜਾਈ ਹੈਗੀ ਬੱਚੀ ਦੀ ਪੂਰੀ ਫੁੱਲ ਆ ਗਈ।
ਹੂੰ ਹੂੰ
ਤੇ ਥਣ ਵੀ ਚਾਰ ਹੀ ਹੈਗੇ ਗੈਪ ਤੇ, ਤੇ ਇਕਤਾਲੀ ਬਿਆਲੀ ਕਿਲੋ ਦਾ ਤੇ ਮਦਰ ਰਿਕਾਰਡ ਸੀਗਾ ਜੀ।
ਸਹੀ ਗੱਲ ਆ। ਹੂੰ ਮੁੱਲ ਇਹਦਾ ਵੀ ਬੱਤੀ ਵੀ ਰਹੂਗਾ।
ਮੁੱਲ ਇਹਦਾ ਵੀ ਡਾਕਟਰ ਬੱਤੀ ਹਜ਼ਾਰ ਹੀ ਰਹਿਣਾ।
ਮੁੱਲ ਬਾਈ ਇਹਦਾ ਵੀ ਦੜੇ 'ਚ ਹੀ ਆ ਜਾਣਾ, ਜਿਵੇਂ ਇਹਦਾ ਫੇਸ ਫੂਸ ਆ ਨਾ, ਬੱਚੀ 'ਚ ਬਰੀਕੀਆਂ ਬਹੁਤ ਨੇ।
ਖੜਨੀ ਖੁੜਨੀ ਚੈੱਕ ਕਰ ਲਓ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ।
ਪੈਠ ਪੂੜੇ ਦੀ ਚੜਾਈ ਡਾਕਟਰ, ਤਿੰਨੇ ਬੱਚੀਆਂ ਐਨ ਇੱਕ ਨੰਬਰ ਹੈਗੀਆਂ ਤੇ ਥੱਲੇ ਝੋਲੀ ਝੋਲੀ ਪੂਰੀ ਖੁੱਲੀ ਡੁੱਲੀ ਹੈਗੀ, ਐ ਨਹੀਂ ਹੈਗਾ ਵੀ ਬਰੀਕ ਜੇ ਥਣ ਹੋਣਗੇ, ਮੋਟੇ ਮੋਟੇ ਥਣ।
ਝੋਲੀ ਦਿਖਾ ਦਿੰਦੇ ਨੇੜੇ ਤੋਂ। ਹੂੰ, ਝੋਲੀ ਝਾਲੀ ਵੀ ਚੰਗੀ। ਹੂੰ, ਸਹੀ ਗੱਲ ਆ। ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ ਬੱਤੀ ਹਜ਼ਾਰ ਰੁਪਇਆ, ਵਿੱਚੋਂ ਜਿਹੜਾ ਮਾਨਤਾਨ ਮੌਕੇ ਤੇ ਹੋ ਜਾਣਾ, ਕਿਰਾਇਆ ਵੀ ਜਿਹੜਾ ਫ੍ਰੀ ਰਹਿ ਜਾਣਾ।
ਮਾਨਤਾਨ ਵੀ ਹੋਊਗਾ ਡਾਕਟਰ ਤੇ ਕਿਰਾਇਆ ਫ੍ਰੀ ਹੋਊਗਾ ਜੀ। ਜੇ ਕੋਈ ਤਿੰਨੇ ਬੱਚੀਆਂ ਇਕੱਠੀਆਂ ਲਊ ਤਾਂ ਵੀ ਕਿਰਾਇਆ ਫ੍ਰੀ ਹੈਗਾ, ਤੇ ਜੇ ਕੋਈ ਚਾਰੇ ਨਾਗੀ ਲੈਂਦਾ ਫਿਰ ਤਾਂ ਚਲੋ ਹੈਗਾ ਹੀ ਹੈਗਾ ਜੀ ਆਪਣੇ ਡਿਲੀਵਰੀ ਫ੍ਰੀ।
ਹੂੰ, ਠੀਕ ਆ, ਫਿਰ ਤਾਂ ਕਿਰਾਇਆ ਹੈਗਾ ਹੀ ਹੈਗਾ ਹਨਾ ਫ੍ਰੀ।
ਹਾਂਜੀ,
ਆਹ ਬੈਡ ਬਾਈ ਯਾਰ ਸਰ ਬਹੁਤ ਚੰਗੀ ਹੈਗੀ, ਝੋਲੀ ਝਾਲੀ ਕਮਾਲ ਆ, ਦੁੱਧ ਵਾਕਈ ਚੰਗਾ ਪਾ ਦੂਗੀ।
ਸਾਢੇ ਸੱਤ ਮਹੀਨੇ ਦੀ ਗੱਭਣ ਆ ਡਾਕਟਰ, ਝੋਲੀ ਸਟਾਰਟਿੰਗ ਬਹੁਤ ਜ਼ਿਆਦਾ ਚੰਗੀ ਹੈ ਬੱਚੀ ਦੀ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ। ਤੇ ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।